ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਪਹੁੰਚੇ ਹਾਂ ਜੀ ਸੰਦੋਹੇ ਭੈਣ ਮੂਰਤੀ ਕੋਲ, ਤੇ ਮੈਨੂੰ ਲੱਗਦਾ ਵੀ 1:30 ਵਜੇ ਮੈਂ ਪਹੁੰਚ ਗਈ ਸੀ, 1:15 1:30 ਦੇ ਕਰੀਬ। ਤੇ ਜਦੋਂ ਮੈਂ ਹੁਣ ਜਾਣ ਦਾ ਨਾਂ ਲੈਂਦੀ ਹਾਂ, ਉਦੋਂ ਹੀ ਚਾਹ ਧਰ ਕੇ ਬਹਿ ਜਾਂਦੀ ਆ, ਜਾਣ ਨਹੀਂ ਦੇ ਰਹੀ। ਹੁਣ ਮੈਂ ਕੀ ਕਰਾਂ ਇਹਦਾ, ਬੜਾ ਔਖਾ ਕੰਮ ਆ, ਹੈ ਭੈਣੇ?
ਹਾਂਜੀ, ਕਿਉਂਕਿ ਮੈਨੂੰ ਵੀ ਇਹ ਮਸਾਂ ਹੀ ਮਿਲਦੀ ਹੈ ਤੇ ਚੌੜ ਚੂੜ ਕਰਦੀਆਂ ਵੀਡੀਓ ਬੜੀਆਂ ਤੇ ਖੱਪ ਪਾਉਣੇ ਆ, ਤੇ ਮੇਰਾ ਵੀ ਜੀ ਨਹੀਂ ਲੱਗਦਾ ਜਦੋਂ ਇਹ ਚਲੇ ਜਾਂਦੇ ਆ, ਜੀ ਨਹੀਂ ਲੱਗਦਾ ਮੇਰਾ।
ਰੋਣਾ ਨਹੀਂ ਬਈ, ਨਾ ਜਮਾਂ ਨਹੀਂ ਰੋਣਾਗਾ, ਫੇਰ ਆ ਜਾਊਂਗੀ ਮੈਂ, ਫੇਰ ਆ ਜਾਊਂਗੀ ਮੈਂ, ਕੋਈ ਗੱਲ ਨਹੀਂ, ਰੋਣਾ ਨਹੀਂਗਾ, ਕਿਉਂਕਿ ਆਪ ਤਾਂ ਆਉਂਦੀ ਨਹੀਂਗੀ। ਅੱਜ ਇਸੇ ਗੱਲ ਦੀ ਮਾਰੀ ਮੈਂ ਜਲਦੀ ਘਰੋਂ ਚੱਲੀ, ਮੈਂ ਕਿਹਾ ਵੀ 2-4 ਘੰਟੇ ਅਸੀਂ ਇਕੱਠੀਆਂ ਰਵਾਂਗੇ, ਗੱਲਾਂ ਬਾਤਾਂ ਮਾਰਾਂਗੇ। ਤੇ ਕਿਉਂਕਿ ਬਹੁਤ ਸਾਰੀਆਂ ਭੈਣਾਂ ਦੇ ਮੈਸੇਜ ਆਏ ਆ ਮੈਨੂੰ ਪਰਸਨਲੀ ਕਿ ਜਿਹੜੀ ਤੁਹਾਡੀ ਭੈਣ ਆ ਸੰਦੋਹੇ ਵਾਲੀ, ਉਹ ਕਦੇ ਵੀਡੀਓ 'ਚ ਆਈ ਨਹੀਂ। ਹੁਣ ਉਹਨਾਂ ਨੂੰ ਕੀ ਦੱਸੀਏ ਵੀ ਭੈਣ ਕੋਲ ਤਾਂ ਟਾਈਮ ਨਹੀਂ ਹੁੰਦਾ ਵਿਚਾਰੀ ਕੋਲੇ, ਹਨਾ। ਤੇ ਮੈਂ ਕਿਹਾ ਚੱਲ ਹੁਣ ਸ਼ਰਮ ਦੇ ਆਈਏ, ਮੈਂ ਆਪ ਹੀ ਆ ਗਈ ਇਹਦੇ ਕੋਲੇ। ਤੇ ਹੁਣ ਜਦੋਂ ਹੀ ਮੈਂ ਜਾਣ ਦਾ ਨਾਂ ਲੈਂਦੀ ਆ, ਪਹਿਲਾਂ ਤਾਂ ਰੋਟੀ ਬਣਾ ਲਈ ਹਨਾ, ਫਿਰ ਚਾਹ ਬਣਾ ਲਈ। ਹੁਣ ਜਦੋਂ ਕਹਿੰਦੀ ਆ ਵੀ ਮੈਂ ਜਾਵਾਂ, ਉਦੋਂ ਹੀ ਉੱਠ ਕੇ ਤੁਰ ਪੈਂਦੀ ਵੀ ਚਾਹ ਬਣਾਵਾਂ ਥੋੜ੍ਹੀ ਜਿਹੀ, ਚਾਹ ਬਣਾਵਾਂ ਥੋੜ੍ਹੀ ਜਿਹੀ। ਜਿੰਨੇ ਮਰਜ਼ੀ ਲਾਰੇ ਲਾ ਲਾ ਭੈਣੇ, ਮੈਂ ਰਹਿੰਦੀ ਨਹੀਂ, ਜਾਊਂਗੀ ਅੱਜ ਤਾਂ। ਜਾਵਾਂ?
ਹਾਂਜੀ ਹਾਂਜੀ, ਚਲੋ ਮਜਬੂਰੀਆਂ ਵੀ ਹੁੰਦੀਆਂ ਹਨਾ।
ਹਾਂ, ਮਜਬੂਰੀ ਹੈ, ਨਹੀਂ ਤਾਂ ਮਨ ਬਹੁਤ ਇੱਥੇ ਨਾ ਮਤਲਬ ਰਿਲੈਕਸ ਜਿਹਾ ਫੀਲ ਹੁੰਦਾ ਆ ਕੇ, ਜੀ ਜਿਹਾ ਲੱਗ ਜਾਂਦਾ ਵਧੀਆ, ਖੁੱਲੀ ਜੀ ਹਵਾ।